ਦਿੱਲੀ ਏਅਰਪੋਰਟ ਤੇ ਕੋਈ ਨਾ ਕੋਈ ਵਾਰਦਾਤ ਹਮੇਸ਼ਾ ਹੁੰਦੀ ਹੀ ਰਹਿੰਦੀ ਹੈ, ਜਿਵੇਂ ਕਿ ਪੰਜਾਬੀ ਕੈਨੇਡਾ ਜਾਂਦੇ ਆ ਜਾਂ ਪੰਜਾਬੀ ਕੈਨੇਡਾ ਤੋਂ ਆਉਂਦੇ ਆ। ਬਹੁਤ ਵਾਰ ਪੰਜਾਬੀਆਂ ਦੇ ਨਾਲ ਵੀ ਕੈਨੇਡਾ ਦੇ ਵਿੱਚੋਂ ਸਕੈਮ ਹੋ ਜਾਂਦਾ ਹੈ। ਜੇਕਰ ਗੱਲ ਕਰਦੇ ਹਾਂ ਹੁਣ ਇੱਕ ਨਵੇਂ ਸਕੈਮ ਦੀ, ਭੋਲਾ ਭਾਲਾ ਪਰਿਵਾਰ ਆ ਜਿਹੜਾ ਬਿਲਕੁਲ ਇੱਕ ਕਸਟਮ ਵਾਲਿਆਂ ਨੇ ਚੱਕ ਲਿਆ ਤੇ ਇਸ ਤੋਂ ਬਾਅਦ ਉਹਨੂੰ ਕ- ਬਹੁਤ ਸਾਰੀਆਂ ਇਹੋ ਜਿਹੀਆਂ ਪ੍ਰੋਬਲਮਾਂ ਦਾ ਸਾਹਮਣਾ ਕਰਨ ਨੂੰ ਮਿਲਿਆ। ਚਲੋ ਉਹ ਤਾਂ ਵੱਡਾ ਸੀ, ਪਰਿਵਾਰ ਸਮਝਦਾਰ ਸੀ, ਉਹਨਾਂ ਚੀਜ਼ਾਂ ਨੂੰ ਹੈਂਡਲ ਕਰ ਚੁੱਕਿਆ ਸੀ, ਪਰ ਜਿਹੜੇ ਨਾਲ ਦੋ ਬੱਚੇ ਸੀ ਉਹਨਾਂ ਨੇ ਇਹ ਚੀਜ਼ ਪਹਿਲੀ ਵਾਰ ਦੇਖੀ ਸੀ, ਜਿਸ ਤੋਂ ਬਾਅਦ ਉਹ ਕਾਫੀ ਜ਼ਿਆਦਾ ਘਬਰਾ ਜਾਂਦੇ ਆ। ਜੇਕਰ ਆਪਾਂ ਗੱਲ ਕਰਦੇ ਹਾਂ ਕੈਨੇਡਾ ਤੋਂ ਕੋਈ ਵੀ ਪੰਜਾਬੀ ਭੈਣ ਭਰਾ ਜੇਕਰ ਆ ਰਿਹਾ ਹੈ, ਚਾਹੇ ਤੁਹਾਡਾ ਕੋਈ ਆਪਣਾ ਹੈ, ਚਾਹੇ ਤੁਹਾਡਾ ਕੋਈ ਬੇਗਾਨਾ ਹੈ, ਤੁਸੀਂ ਕਿਸੇ ਤੇ ਵੀ ਭਰੋਸਾ ਨਹੀਂ ਕਰ ਸਕਦੇ। ਜਿਵੇਂ ਕਿ ਹੁਣ ਗੋਲਡ ਬਹੁਤ ਜ਼ਿਆਦਾ ਮਹਿੰਗਾ ਹੋਇਆ ਪਿਆ ਤੇ ਉੱਥੋਂ ਕੈਨੇਡਾ ਤੋਂ ਕਿਸੇ ਬੰਦਿਆਂ ਨੇ ਗੋਲਡ ਇੰਡੀਆ ਭੇਜਿਆ ਸੀ ਉਹਨਾਂ ਬੱਚਿਆਂ ਦੇ ਬੈਗਾਂ ਦੇ ਵਿੱਚ ਪਾ ਕੇ ਜਾਂ ਫਿਰ ਉਹਨਾਂ ਬੱਚਿਆਂ ਦੇ ਹੱਥ ਕਿਸੇ ਉਹਨਾਂ ਦੇ ਆਪਣਿਆਂ ਨੇ, ਪਰ ਆਪਾਂ ਨਾਂ ਨਹੀਂ ਲੈਣੇ ਕਿਉਂਕਿ ਨਾਮ ਗੁਪਤ ਰੱਖੇ ਗਏ ਆ। ਗੁਪਤ ਇਸ ਕਰਕੇ ਰੱਖੇ ਗਏ ਆ ਕਿ ਆਪਾਂ ਨਹੀਂ ਚਾਹੁੰਦੇ ਕਿਸੇ ਦੀ ਵੀ ਧੀ ਪੁੱਤ ਦੀ ਗੱਲਬਾਤ ਬਾਹਰ ਆਵੇ। ਬਟ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਪੰਜਾਬੀ ਭੈਣ ਭਰਾ ਕੈਨੇਡਾ ਤੋਂ ਇੰਡੀਆ ਆਉਣਾ ਚਾਹੁੰਦੇ ਆ ਤਾਂ ਗੌਰ ਕਰੇ ਇਸ ਗੱਲ ਉੱਤੇ ਕਿ ਉਹਨਾਂ ਦੇ ਨਾਲ ਇਹੋ ਜਿਹੀ ਵਾਰਦਾਤ ਨਾ ਹੋਵੇ ਜਿਸ ਤੋਂ ਬਾਅਦ ਉਹਨਾਂ ਨੂੰ ਕਸਟਮ ਵਾਲੇ ਚੱਕਦੇ ਫਿਰਨ ਜਾਂ ਫਿਰ ਉਹ ਦੁਬਾਰਾ ਇੰਡੀਆ ਤੋਂ ਕੈਨੇਡਾ ਕਦੇ ਵੀ ਵਾਪਸ ਨਾ ਜਾ ਪਾਉਣ, ਕਿਉਂਕਿ ਜੇਕਰ ਉਹ ਇਹ ਵੱਡੀ ਗਲਤੀ ਕਰ ਲੈਂਦੇ ਆ ਤਾਂ ਗੋਲਡ ਉਹਨਾਂ ਦੇ ਬੈਗਾਂ ਦੇ ਵਿੱਚ ਰੱਖਿਆ ਗਿਆ ਜਾਂ ਫਿਰ ਕਹਿ ਸਕਦਾ ਗੋਲਡ ਉਹਨਾਂ ਨੂੰ ਫੜਾਇਆ ਗਿਆ। ਜਦੋਂ ਉਹ ਆ ਕੇ ਗੋਲਡ ਦਿੱਲੀ ਏਅਰਪੋਰਟ ਕੋਲੇ ਆ ਕੇ ਜਾ ਕੇ ਨਿਕਲਿਆ ਤਾਂ ਉਹ ਗੋਲਡ ਵਿੱਚੋਂ ਕੁਝ ਪਦਾਰਥ ਬਹੁਤ ਵਧੀਆ ਵੱਡੇ ਲੈਵਲ ਤੇ ਨਕਲੀ ਪਾਏ ਗਏ, ਜਿਸ ਤੋਂ ਬਾਅਦ ਕਸਟਮ ਵਾਲਿਆਂ ਨੇ ਉਹਨਾਂ ਨੂੰ ਚੱਕ ਲਿਆ ਤੇ ਉਹਨਾਂ ਉੱਤੇ ਕਾਫੀ ਤਕੜੀ ਸਿਕਿਉਰਿਟੀ ਵੀ ਲਾਈ, ਕਾਫੀ ਤਕੜਾ ਉਹਨਾਂ ਨੂੰ ਜੁਰਮਾਨਾ ਵੀ ਲਾਇਆ ਤੇ ਨਿਊਜ਼ ਜਿਹੜੀ ਅਲੱਗ-ਅਲੱਗ ਜਗ੍ਹਾ ਉੱਤੇ ਫੈਲੀ ਉਹਦੀ ਇੱਕ ਵੱਖਰੀ ਕਹਾਣੀ ਆ। ਮਤਲਬ ਬਦਨਾਮੀ ਜਿਹੜੀ ਹੋਈ ਉਹ ਇੱਕ ਵੱਖਰੀ ਗੱਲਬਾਤ। ਸੋ ਹੱਥ ਜੋੜ ਕੇ ਬੇਨਤੀ ਆ ਉਹਨਾਂ ਸਾਰੇ ਪੰਜਾਬੀ ਭੈਣ ਭਰਾਵਾਂ ਨੂੰ ਜਿਹੜੇ ਇੰਡੀਆ ਆਉਣਾ ਚਾਹੁੰਦੇ ਆ, ਚਾਹੇ ਕੋਈ ਦੋਸਤ ਮਿੱਤਰ ਭੈਣ ਭਰਾ ਕੋਈ ਆਪਣਾ ਹੈ ਚਾਹੇ ਤੁਹਾਡਾ ਬੇਗਾਨਾ ਹੈ, ਉਹਨਾਂ ਦੇ ਹੱਥੋਂ ਕੋਈ ਵੀ ਸਮਾਨ ਫੜ ਕੇ ਨਾ ਲੈ ਕੇ ਆਓ, ਕਿਉਂਕਿ ਉਹ ਤੁਹਾਡੇ ਜਾਨ ਦਾ ਸਾਧਨ ਰੋਕ ਸਕਦਾ ਹੈ। ਹੁਣ ਤੁਹਾਡੇ ਉੱਤੇ ਡਿਪੈਂਡ ਕਰਦਾ ਕਿ ਤੁਸੀਂ ਇਸ ਗੱਲ ਨੂੰ ਕਿਵੇਂ ਸਮਝਦੇ ਹੋ। ਹੋਰ ਜਾਣਕਾਰੀ ਲਈ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ ਆਪਣੇ ਪੇਜ ਨੂੰ।